जब रिज़ल्ट आया तब मुझे मार्क्स देखकर ये तो लग गया था कि हाँ भी मेरा एडमिशन तो कहीं भी हो जाएगा, पर ये नहीं पता था कि मेरा रैंक 1 है। और थोड़ी देर बाद जब मुझे पता चला तब थोड़ी देर तो बिलीव नहीं हुआ, थोड़ा डाइजेस्ट करने में टाइम लगा। 13 लाख बच्चों ने एग्ज़ाम के लिए रजिस्टर करा था एंड अराउंड 11 लाख बच्चों ने एग्ज़ाम में अपीयर करा था।
ਜਿਹੜਾ ਮਿਹਨਤ ਕੀਤੀ ਆ ਜਾਂ ਕਿੱਦਾਂ ਪੜ੍ਹਾਈ ਕਰਦੇ ਸੀਗੇ, ਕੀ ਰੂਟੀਨ ਬਣਾਈ ਸੀ ਤੁਸੀਂ ਡੇਲੀ ਦੀ?
ਕੋਈ ਪੀਕ ਨਹੀਂ ਹੁੰਦੀ, ਬਹੁਤ ਸਾਰੀਆਂ ਪੀਕਸ ਨੇ ਔਰ ਬਹੁਤ ਸਾਰੀਆਂ ਆਪਣੀਆਂ ਆਪਣੀਆਂ ਮੰਜ਼ਲਾਂ ਨੇ। ਆਪਣੀ ਮੰਜ਼ਿਲ ਨੂੰ ਬਸ ਫਿਕਸ ਕਰ ਲਓ ਤੇ ਕੋਈ ਕੰਪੀਟੀਸ਼ਨ ਦੇ ਵਿੱਚ ਨਾ ਪਾਓ।
ਦਾ ਅਕੈਡਮਿਕਲੀ ਬਹੁਤ ਸਟਰੋਂਗ ਹੋਏ, ਕੋਈ ਬੱਚਾ ਸਪੋਰਟਸ ਵਿੱਚ ਹੁੰਦੇ ਆ ਤਾਂ ਉਹਨੂੰ ਉਧਰ ਸਪੋਰਟ ਕਰ ਦਿਓ। ਮਤਲਬ ਆਪਣੇ ਬੱਚੇ ਨੂੰ ਪ੍ਰੈਸ਼ਰਾਈਜ਼, ਸਟ੍ਰੈਸ ਨਾ ਦਿਓ ਫਾਲਤੂ ਦਾ ਕਿ ਔਰ ਕਿਸੇ ਨਾਲ ਕੰਪੇਅਰ ਨਹੀਂ ਕਰੋ ਆਪਣੇ ਬੱਚੇ ਨੂੰ। उसके इतने मार्क्स आए हैं, तेरे भी आने चाहिए, या उसने ये कर दिया तो तूने क्यों नहीं किया? वो भी कुछ ना कुछ करेगा और कर ही देगा।
ਕਹਿੰਦੇ ਨੇ ਕਿ ਮੰਜ਼ਿਲ ਭਾਵੇਂ ਕਿੰਨੀ ਵੀ ਉੱਚੀ ਹੋਵੇ, ਪਰ ਰਸਤਾ ਹਮੇਸ਼ਾ ਪੈਰਾਂ ਦੇ ਵਿੱਚ ਹੁੰਦਾ ਵਾ। ਜੇਕਰ ਤੁਸੀਂ ਮਿਹਨਤ ਕਰਦੇ ਹੋ ਕਿਸੇ ਮੁਕਾਮ ਨੂੰ ਹਾਸਲ ਕਰਨ ਦੇ ਲਈ, ਤਾਂ ਫਿਰ ਕਿਸਮਤ ਵੀ ਤੁਹਾਡਾ ਸਾਥ ਦਿੰਦੀ ਆ ਤੇ ਅਜਿਹਾ ਹੀ ਕੁਝ ਅਨੰਨਿਆ ਨੇ ਕੀਤਾ। ਦੱਸ ਦਈਏ ਕਿ ਅਨੰਨਿਆ ਜੈਨ ਦੇ ਵੱਲੋਂ CUET UG ਦੇ ਵਿੱਚ ਜਿਹੜਾ ਟੌਪ ਰੈਂਕ ਹਾਸਲ ਕੀਤਾ ਗਿਆ ਤੇ ਪੂਰੇ ਭਾਰਤ ਦੇ ਵਿੱਚ ਉਹਨਾਂ ਨੇ ਆਪਣੇ ਪੰਜਾਬ ਦਾ ਤੇ ਲੁਧਿਆਣੇ ਸ਼ਹਿਰ ਦਾ ਨਾਮ ਚਮਕਾਇਆ ਵਾ। ਸਾਡੇ ਨਾਲ ਅਨੰਨਿਆ, ਉਹਨਾਂ ਦੇ ਪੇਰੈਂਟਸ ਤੇ ਸਕੂਲ ਦੇ ਪ੍ਰਿੰਸੀਪਲ ਮੈਮ ਨੇ। ਪਹਿਲਾਂ ਅਨੰਨਿਆ ਨਾਲ ਗੱਲਬਾਤ ਕਰ ਲੈਂਦੇ ਆ। ਮੈਮ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਆ ਜੀ, ਤੁਸੀਂ ਇੱਕ ਵੱਡੀ ਅਚੀਵਮੈਂਟ ਜਿਹੜੀ ਹਾਸਲ ਕੀਤੀ ਹੈ, ਇੱਕ ਵੱਡੀ ਉਪਲਬਧੀ ਹੈ।
Thank you so much.
ਜੇਕਰ ਰੈਂਕ ਦੀ ਗੱਲ ਕਰਾਂ ਜੀ, ਆਲ ਇੰਡੀਆ ਦੇ ਵਿੱਚ ਤੁਸੀਂ ਫਸਟ ਰੈਂਕ ਹਾਸਲ ਕੀਤਾ ਵਾ, ਪਰ ਜਦੋਂ ਰਿਜ਼ਲਟ ਦੇਖਿਆ ਸੀ, ਜਦੋਂ ਰਿਜ਼ਲਟ ਆਉਣ ਦੀ ਉਮੀਦ ਸੀ, ਉਸ ਟਾਈਮ ਮਨ 'ਚ ਕੀ ਚੱਲ ਰਿਹਾ ਸੀ? ਕਿਉਂਕਿ ਅਕਸਰ ਕਿਹਾ ਜਾਂਦਾ ਕਿ ਕੁੜੀਆਂ ਹਮੇਸ਼ਾ ਟੌਪ ਬਾਰੇ ਸੋਚਦੀਆਂ, ਮੁੰਡੇ ਹਮੇਸ਼ਾ ਪਾਸ ਹੋਣ ਬਾਰੇ ਸੋਚਦੇ ਆ।
ਨਹੀਂ, ਇੱਦਾਂ ਦਾ ਨਹੀਂ ਸੀ। AIR 1 ਬਾਰੇ ਮੈਂ ਕਦੇ ਸੋਚਿਆ ਨਹੀਂ ਸੀ। दिल्ली यूनिवर्सिटी जाना मेरा सपना ਸੀ और मुझे था कि बस मुझे एक अच्छे कॉलेज में एडमिशन मिल जाए दिल्ली यूनिवर्सिटी में, इतना स्कोर हो कि मुझे वहाँ एडमिशन मिल जाए अच्छे कॉलेज में। जब रिज़ल्ट आया तब मुझे मार्क्स देखकर ये तो लग गया था कि हाँ भी मेरा एडमिशन तो कहीं भी हो जाएगा, पर ये नहीं पता था कि मेरा रैंक 1 है। और थोड़ी देर बाद जब मुझे पता चला तब थोड़ी देर तो बिलीव नहीं हुआ, थोड़ा डाइजेस्ट करने में टाइम लगा। तो मैं बहुत खुश हुई, मुझसे भी ज़्यादा खुश मेरे पेरेंट्स और मेरे टीचर्स हुए।
ਇੱਥੇ ਵੀ ਜਿਹੜਾ ਤੁਹਾਡਾ ਜਵਾਬ ਆ ਨਾ, ਉਹ ਕੁੜੀਆਂ ਵਾਲਾ ਹੀ ਆ। ਤੁਸੀਂ ਕਿਹਾ ਕਿ ਨੰਬਰ ਦੇਖ ਕੇ ਲੱਗਿਆ ਸੀ ਕਿ ਐਡਮਿਸ਼ਨ ਮਿਲ ਜਾਏਗੀ, ਔਰ ਜਿੰਨੇ ਨੰਬਰ ਆ ਨਾ, ਮੈਨੂੰ ਲੱਗਦਾ ਕਿ ਇੱਕ ਵਾਰ ਤੁਸੀਂ ਖੁਦ ਦੱਸੋ ਕਿੰਨੇ ਚੋਂ ਕਿੰਨੇ ਆ?
अगर हम पांचों सब्जेक्ट के काउंट करें तो 1250 में से 1225 पॉइंट समथिंग है।
ਤਾਂ ਹੁਣ ਇਹ ਤੁਸੀਂ ਖੁਦ ਅੰਦਾਜ਼ਾ ਲਗਾ ਲਿਆ ਹੋਣਾ ਕਿ ਨੰਬਰ ਕਿੰਨੇ ਨੇ। ਉਸ ਤੋਂ ਬਾਅਦ ਵੀ ਇਹਨਾਂ ਨੇ ਕਿਹਾ ਕਿ ਮੈਨੂੰ ਇਹ ਲੱਗਿਆ ਕਿ ਚਲੋ ਹੁਣ ਐਡਮਿਸ਼ਨ ਸੌਖੀ ਮਿਲ ਜਾਏਗੀ। ਤਾਂ ਜਦੋਂ ਇਹ ਰਿਜ਼ਲਟ ਦੇਖਿਆ, ਫਿਰ ਉਸ ਤੋਂ ਬਾਅਦ ਤੁਸੀਂ ਕਿਹਾ ਕਿ ਪਹਿਲਾਂ ਰੈਂਕ ਦੇ ਬਾਰੇ ਕਲੀਅਰ ਨਹੀਂ ਸੀ, ਫਿਰ ਜਦੋਂ ਰੈਂਕ ਦਾ ਪਤਾ ਲੱਗਿਆ, ਉਹ ਕਦੋਂ ਪਤਾ ਲੱਗਿਆ, ਕਿਹਨੇ ਦੱਸਿਆ ਤੇ ਉਸ ਟਾਈਮ ਫਿਰ ਕੀ ਫੀਲਿੰਗਸ ਸੀਗੀਆਂ?
और रैंक ना मेरे को पता ही नहीं था और मैंने इसको भी सोचा भी नहीं था कि AIR 1 आएगा, तो मैंने सर्च भी नहीं करा था। मेरे कज़न ने NTA का प्रेस रिलीज़ का लिंक मुझे भेजा कहीं से निकाल के और उसमें सिर्फ एप्लीकेशन नंबर और मार्क्स थे। उसको मैंने अपना स्कोर कार्ड भेजा था तो उसने मैच करके बताया मुझे कि ऐसे ऐसे तेरा AIR 1 है। शायद वो ना बताता तो मुझे बहुत देर तक पता ही ना चलता।
तो और उसके बाद मैं काफ़ी शॉक हो गई और बहुत खुशी हुई मुझे।
ਜਿੱਦਾਂ ਤੁਸੀਂ ਕਿਹਾ ਕਿ ਖੁਸ਼ੀ ਬਹੁਤ ਹੋਈ ਆ, ਕੋਈ ਵੀ ਆਪਾਂ ਮੰਜ਼ਿਲ ਹਾਸਲ ਕਰਨਾ ਚਾਹੁੰਦੇ ਹਾਂ, ਉਹਦੇ ਲਈ ਮਿਹਨਤ ਬਹੁਤ ਕਰਨੀ ਪੈਂਦੀ ਆ। ਕਿੰਨਾ ਕੁ ਸਮਾਂ ਜਿਹੜਾ ਮਿਹਨਤ ਕੀਤੀ ਆ ਜਾਂ ਕਿੱਦਾਂ ਪੜ੍ਹਾਈ ਕਰਦੇ ਸੀਗੇ, ਕੀ ਰੂਟੀਨ ਬਣਾਈ ਸੀ ਤੁਸੀਂ ਡੇਲੀ ਦੀ?
हाँ जी, ਪਹਿਲਾਂ ਤਾਂ ਮੈਂ ਬਹੁਤ अर्ली स्टार्ट ਕਰ ਲਿਆ ਸੀ। मैं 11th में मैंने तैयारी शुरू कर दी थी। इंग्लिश की तैयारी मैंने 11th से शुरू कर दी थी। बाकी सब्जेक्ट 12th में ही साथ साथ सेम सिलेबस होता था। तो 2 घंटे, 1.5-2 घंटे मैं इंग्लिश पढ़ती थी रोज़। उसके अलावा 4-5 घंटे बाकी के सब्जेक्ट्स को।
ਅੱਛਾ, ਜਾਣੀ ਕਿ 6 ਤੋਂ 7 ਘੰਟੇ ਕਹਿ ਲਈਏ ਕਿ ਡੇਲੀ ਦੀ ਜਿਹੜੀ ਤੁਹਾਡੀ ਰੂਟੀਨ ਸੀਗੀ ਪੜ੍ਹਾਈ ਦੇ ਲਈ?
हाँ जी, 6 से 7 घंटे। अगर कभी कोई सोशल इवेंट वगैरह आ जाता था तो मैं उसके अकॉर्डिंग अपना शेड्यूल एडजस्ट कर लेती थी।
ਜੀ, ਤਾਂ ਅਕਸਰ ਕਿਹਾ ਜਾਂਦਾ ਵਾ, ਪੇਰੈਂਟਸ ਨਾਲ ਕਾਫੀ ਪ੍ਰੈਸ਼ਰ ਹੁੰਦਾ ਬੱਚਿਆਂ ਦੇ ਉੱਪਰ ਕਿ ਜੇਕਰ ਮੰਨ ਲਓ ਕਿ ਬੱਚਾ ਕਿਸੇ ਐਗਜ਼ਾਮ ਦੀ ਤਿਆਰੀ ਕਰ ਰਿਹਾ ਤਾਂ ਇਹ ਹੁੰਦਾ ਕਿ ਤੁਸੀਂ ਪੜ੍ਹਾਈ ਦੇ ਵੱਲ ਜ਼ਿਆਦਾ ਧਿਆਨ ਦਿਓ। ਤਾਂ ਤੁਹਾਡੇ ਲਈ ਕਿੰਨਾ ਕੁ ਪ੍ਰੈਸ਼ਰ ਸੀਗਾ ਜਾਂ ਤੁਸੀਂ ਖੁਦ ਆਪਣੇ ਹਿਸਾਬ ਨਾਲ ਸਾਰਾ ਜਿਹੜਾ ਸ਼ਡਿਊਲ ਬਣਾਉਂਦੇ ਸੀ?
मैं सब कुछ अपने हिसाब से करती थी। मेरे पेरेंट्स का कोई भी प्रेशर नहीं था। दिल्ली यूनिवर्सिटी के लिए ट्राई करने का डिसीजन भी मेरा अपना ही था। मेरे पेरेंट्स का कोई इसमें प्रेशर वाला कोई सीन नहीं था। मेरे सपनों को मेरे पेरेंट्स ने पर बहुत सपोर्ट करा और प्रेशर तो बिल्कुल भी नहीं था, बल्कि जो प्रेशर मैं खुद लेती थी उसमें भी वो मुझे सपोर्ट ही करते थे।
ਇਕੱਲਾ ਪੜ੍ਹਾਈ ਦੇ ਵੱਲ ਧਿਆਨ ਰਹਿੰਦਾ ਸੀ ਜਾਂ ਨਾਲ ਕੋਈ ਹੋਰ ਸੋਸ਼ਲ ਐਕਟੀਵਿਟੀਜ਼ ਦੇ ਵਿੱਚ ਵੀ ਪਾਰਟਿਸਿਪੇਟ ਕਰਦੇ ਸੀ?
नहीं, सोशल एक्टिविटीज़ में भी मुझे बचपन से ही शौक रहा है। कथक डांस में मुझे शौक रहा है। मैं मधुबनी पेंटिंग्स भी बनाती थी। इसके अलावा एसे राइटिंग वगैरह में मैं पार्ट लेती थी और अदरवाइज़ भी सोशली फ्रेंड्स के साथ मैं कभी कभी चली जाती थी तो।
ਮਤਲਬ ਕਿਤਾਬੀ ਕੀੜੇ ਨਹੀਂ ਹੈ?
नहीं, वो सीन नहीं था। इंटरेस्ट से ही पढ़ती थी मैं। ऐसे मुझे पढ़ना बहुत मुश्किल लगता है बिना इंटरेस्ट के।
ਸੁਪਨਾ ਕੀ ਹੈ ਜੀ, ਹਾਸਲ ਕੀ ਕਰਨਾ ਚਾਹੁੰਦੇ ਹੋ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ?
इकोनॉमिक्स में मुझे बहुत इंटरेस्ट है, तो मैं इकोनॉमिक्स ही आगे परस्यू करना चाहती हूँ। दिल्ली यूनिवर्सिटी से इकोनॉमिक्स ऑनर्स ही मैं करना चाहती हूँ।
ਤਾਂ ਇਸ ਵੇਲੇ ਸਾਡੇ ਨਾਲ ਡੀਏਵੀ ਸਕੂਲ ਤੋਂ ਪ੍ਰਿੰਸੀਪਲ ਮੈਮ ਸਤਵੰਤ ਕੌਰ ਭੁੱਲਰ ਜੀ ਵੀ ਨੇ। ਮੈਮ, ਤੁਹਾਨੂੰ ਵੀ ਮੁਬਾਰਕਬਾਦ ਹੈ ਜੀ, ਕਿਉਂਕਿ ਤੁਸੀਂ ਇਸ ਸਕੂਲ ਦੇ ਪ੍ਰਿੰਸੀਪਲ ਹੋ। ਤੁਹਾਡੇ ਸਕੂਲ ਦੇ ਬੱਚੇ ਨੇ ਜਿਹੜਾ ਟੌਪ ਕੀਤਾ ਤੇ ਇੰਡੀਆ ਲੈਵਲ ਤੇ ਨਾਮ ਜਿਹੜਾ ਇਕੱਲੇ ਲੁਧਿਆਣੇ ਦਾ ਨਹੀਂ, ਪੰਜਾਬ ਦਾ ਵੀ ਨਾਲ ਚਮਕਾਇਆ।
ਬਹੁਤ ਖੁਸ਼ੀ ਹੋ ਰਹੀ ਹੈ, ਬੜਾ ਫਖਰ ਮਹਿਸੂਸ ਹੋ ਰਿਹਾ ਸਾਨੂੰ ਆਪਣੀ ਬੱਚੀ ਦੇ ਉੱਤੇ, ਅਨੰਨਿਆ ਜੈਨ ਦੇ ਉੱਤੇ, ਜਿਹਨੇ ਕਿ ਆਪਣੇ ਲਈ ਹੀ ਰੈਂਕ ਹਾਸਲ ਨਹੀਂ ਕੀਤਾ, ਡੀਏਵੀ ਪਰਿਵਾਰ ਦਾ ਨਾਮ ਵੀ ਇਹਨੇ ਪੂਰੇ ਇੰਡੀਆ ਦੇ ਵਿੱਚ ਚਮਕਾਇਆ ਹੈ। ਤੇ ਅੱਜ ਇਹਦੀ ਮਿਹਨਤ ਦੇ ਨਾਲ ਨਾਲ ਆਪਣੀ ਮਿਹਨਤ ਨੂੰ ਫਲ ਲੱਗਿਆ ਦੇਖ ਕੇ ਵੀ, ਉਸ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਣ ਦੇ ਨਾਲ ਨਾਲ ਆਪਣੇ ਆਪ ਨੂੰ ਵੀ ਇੱਕ ਮੋਟੀਵੇਸ਼ਨ ਮਿਲੀ ਹੈ।
ਮੈਮ, ਅਕਸਰ ਅਸੀਂ ਦੇਖਦੇ ਹਾਂ ਸਕੂਲਾਂ ਦੇ ਵਿੱਚ ਵੀ ਨਾ ਕਈ ਵਾਰ ਹੁੰਦਾ ਕਿ ਬੱਚੇ ਦੇ ਉੱਪਰ ਪੜ੍ਹਾਈ ਨੂੰ ਲੈ ਕੇ ਕਾਫੀ ਪ੍ਰੈਸ਼ਰ ਜਿਹੜਾ ਪਾਇਆ ਜਾਂਦਾ, ਕਿਉਂਕਿ ਤੁਸੀਂ ਖੁਦ ਇਸ ਲਾਈਨ ਦੇ ਵਿੱਚ ਆ ਤਾਂ ਤੁਸੀਂ ਜ਼ਿਆਦਾ ਬੈਟਰ ਸਮਝਾ ਸਕਦੇ ਹੋ। ਕੀ ਲੱਗਦਾ ਕਿ ਜਦੋਂ ਕੋਈ ਬੱਚਾ ਕੋਈ ਲਾਈਨ ਚੂਜ਼ ਕਰਦਾ ਵਾ ਕਿ ਮੈਂ ਇਸ ਰਸਤੇ ਦੇ ਉੱਪਰ ਜਾਣਾ, ਤਾਂ ਉਹਨੂੰ ਕਿਸ ਤਰੀਕੇ ਗਾਈਡ ਕੀਤਾ ਜਾਵੇ ਤਾਂ ਕਿ ਉਹ ਆਪਣੇ ਗੋਲ ਦੇ ਵੱਲ ਜਿਹੜਾ ਉਸ ਅਚੀਵਮੈਂਟ ਦੇ ਲਈ ਆਪਣੇ ਆਪ ਨੂੰ ਪ੍ਰਪੇਅਰ ਵੀ ਕਰ ਸਕੇ ਤੇ ਨਾਲ ਪ੍ਰੈਸ਼ਰ ਆ ਜਿਹੜਾ ਉਹ ਵੀ ਹੈਂਡਲ ਕਰ ਸਕੇ?
ਸਾਡੇ ਸਕੂਲ ਦੇ ਵਿੱਚ ਹਮੇਸ਼ਾ ਹਰ ਬੱਚਾ ਸਾਡੇ ਲਈ ਯੂਨੀਕ ਹੁੰਦਾ ਹੈ, ਸਪੈਸ਼ਲ ਹੁੰਦਾ ਹੈ ਔਰ ਅਸੀਂ ਹਰ ਬੱਚੇ ਦੇ ਉੱਤੇ ਕੰਮ ਕਰਦੇ ਹੈਗੇ ਹਾਂ ਔਰ ਉੱਥੇ ਅਸੀਂ ਧਿਆਨ ਰੱਖਦੇ ਹਾਂ। ਸਿਰਫ ਬੱਚੇ ਨੂੰ ਐਕਡੈਮਿਕ ਸਪੋਰਟ ਹੀ ਨਹੀਂ ਦਿੰਦੇ, ਅਸੀਂ ਉਹਨੂੰ ਇਮੋਸ਼ਨਲ ਸਪੋਰਟ ਵੀ ਦਿੰਦੇ ਹਾਂ, ਮੋਰਲ ਸਪੋਰਟ ਵੀ ਨਾਲ ਦਿੰਦੇ ਹਾਂ ਔਰ ਅਧਿਆਪਕ ਔਰ ਅਸੀਂ ਸਾਰੇ ਜਾਣੇ ਇਸ ਚੀਜ਼ ਦਾ ਧਿਆਨ ਰੱਖਦੇ ਹਾਂ ਕਿ ਬੱਚੇ ਸਟ੍ਰੈਸ ਦੇ ਵਿੱਚ ਇਹ ਨਹੀਂ ਹੋਣ, ਇਸ ਲਈ ਡਿਫਰੈਂਟ ਐਕਟੀਵਿਟੀਜ਼ ਵੀ ਨਾਲ ਨਾਲ ਚੱਲਦੀਆਂ ਰਹਿੰਦੀਆਂ ਨੇ ਔਰ ਅਸੀਂ ਪਰਸਨਲ ਲੈਵਲ ਦੇ ਉੱਤੇ ਹਰ ਬੱਚੇ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ। ਇਹ DAV Pakhowal ਦੀ ਇੱਕ ਸਪੈਸ਼ਲਟੀ ਹੈ ਜਿਹੜੀ ਸਭ ਜਾਣਦੇ ਆ।
ਹੁਣ ਜਦੋਂ ਲੁਧਿਆਣੇ ਦੇ ਵਿੱਚ ਇਸ ਸਕੂਲ ਦਾ ਨਾਮ ਜਿਹੜਾ ਲਿਆ ਜਾਊ, ਮੈਨੂੰ ਲੱਗਦਾ ਕਿ ਇੱਕ ਫਖਰ ਦੇ ਨਾਲ ਤੁਹਾਨੂੰ ਵੀ ਜਿਹੜਾ ਮਾਣ ਮਹਿਸੂਸ ਹੋਏਗਾ ਕਿ ਤੁਹਾਡੇ ਸਕੂਲ ਦੇ ਬੱਚਿਆਂ ਨੇ ਇੰਨੀਆਂ ਵੱਡੀਆਂ ਅਚੀਵਮੈਂਟਸ ਹਾਸਲ ਕੀਤੀਆਂ ਨੇ। ਤਾਂ ਕਿਸ ਤਰੀਕੇ ਹੋਰ ਜਿਹੜੇ ਬੱਚੇ ਨੇ ਉਹਨਾਂ ਨੂੰ ਇੱਥੇ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਤਾਂ ਕਿ ਉਹ ਵੀ ਆਪਣੀ ਲਾਈਫ ਦੇ ਵਿੱਚ ਜਿਹੜੀ ਇੱਕ ਸਫਲਤਾ ਉਹ ਹਾਸਲ ਕਰ ਸਕਣ?
ਬਹੁਤ ਖੁਸ਼ੀ ਹੈ ਕਿ ਅਨੰਨਿਆ ਜੈਨ DAV Pakhowal road ਦੀ ਵਿਦਿਆਰਥਣ ਹੈ, ਪਰ ਮੇਰੇ ਵਾਸਤੇ ਸਾਰੇ ਜਿੱਥੇ ਵੀ ਕੋਈ ਬੱਚਾ ਪੜ੍ਹ ਰਿਹਾ ਹੈਗਾ, ਉਹ ਸਾਰੇ ਬੱਚੇ ਮੈਨੂੰ ਆਪਣੇ ਬੱਚਿਆਂ ਵਾਂਗੂ ਹੀ ਲੱਗਦੇ ਨੇ, ਕਿਉਂਕਿ ਸਾਡੀ ਸੁਸਾਇਟੀ ਅਸੀਂ ਉਹਨੂੰ ਉਹ ਕਰਦੇ ਹੈਗੇ ਹਾਂ ਔਰ ਸਾਡੇ ਦੇਸ਼ ਦਾ ਫਿਊਚਰ ਹੈਗੇ ਨੇ। ਮੈਂ ਹਰ ਇੱਕ ਵਿਦਿਆਰਥੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹੈਗੀ ਹਾਂ ਕਿ ਤੁਸੀਂ ਵੀ ਸਫਲਤਾ, ਮਨਚਾਹੀ ਸਫਲਤਾ ਨੂੰ ਪ੍ਰਾਪਤ ਕਰ ਸਕਦੇ ਹੈਗੇ ਹੋ। ਬਸ ਥੋੜ੍ਹੀ ਜਿਹੀ ਜ਼ਰੂਰਤ ਹੈਗੀ ਹੈ ਕਿ ਆਪਣੇ ਇੱਕ ਗੋਲ ਨੂੰ ਫਿਕਸ ਕਰ ਲਓ ਤੇ ਉਹ ਗੋਲ ਫਿਕਸ ਕਰੋ ਜਿਹਨੂੰ ਤੁਸੀਂ ਪਿਆਰ ਕਰਦੇ ਹੈਗੇ ਹੋ ਤੇ ਫਿਰ ਉਹਨੂੰ ਹਾਸਲ ਕਰਨ ਵਾਸਤੇ ਤੁਸੀਂ ਉਹਦੇ ਜਨੂੰਨ ਦੇ ਨਾਲ ਜੁੜ ਜਾਓ, ਉਸ ਗੋਲ ਨੂੰ ਪਿਆਰ ਕਰੋ, ਕਦੇ ਕਿਸੇ ਪ੍ਰੈਸ਼ਰ ਵਿੱਚ ਨਾ ਆਓ, ਕਿਉਂਕਿ ਸਿਰਫ ਇੱਕੋ ਹੀ ਪੀਕ ਨਹੀਂ ਹੁੰਦੀ, ਬਹੁਤ ਸਾਰੀਆਂ ਪੀਕਸ ਨੇ, ਬਹੁਤ ਸਾਰੀਆਂ ਆਪਣੀਆਂ ਆਪਣੀਆਂ ਮੰਜ਼ਿਲਾਂ ਨੇ। ਆਪਣੀ ਮੰਜ਼ਿਲ ਨੂੰ ਬਸ ਫਿਕਸ ਕਰ ਲਓ ਤੇ ਕੋਈ ਕੰਪੀਟੀਸ਼ਨ ਦੇ ਵਿੱਚ ਨਾ ਪਾਓ।
ਜੀ ਬਿਲਕੁਲ। ਤਾਂ ਸਾਡੇ ਨਾਲ ਅਨੰਨਿਆ ਦੇ ਮਦਰ ਵੀ ਨੇ। ਮੈਮ, ਅਕਸਰ ਪੇਰੈਂਟਸ ਦਾ ਸੁਪਨਾ ਹੁੰਦਾ ਵਾ ਕਿ ਜਦੋਂ ਵੀ ਉਹ ਕਿਤੇ ਜਾਣ ਨਾ, ਜੇਕਰ ਉਹਨਾਂ ਦੇ ਬੱਚੇ ਦੇ ਨਾਮ ਨਾਲ ਉਹਨਾਂ ਨੂੰ ਬੁਲਾਇਆ ਜਾਵੇ ਕਿ ਫਲਾਣੇ ਦੇ ਮਦਰ ਨੇ, ਤਾਂ ਉਹ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਇੱਕ ਚੰਗੇ ਤੌਰ 'ਤੇ ਉੱਪਰ ਬੁਲਾਇਆ ਜਾਂਦਾ। ਤਾਂ ਤੁਹਾਨੂੰ ਅੱਜ ਬੜੀ ਖੁਸ਼ੀ ਹੋ ਰਹੀ ਹੋਏਗੀ ਕਿਉਂਕਿ ਹਰ ਪਾਸੇ ਤੁਹਾਡੀ ਬੇਟੀ ਦਾ ਜਿਹੜਾ ਨਾਮ ਚੱਲ ਰਿਹਾ ਤੇ ਵਧਾਈਆਂ ਜਿਹੜੀਆਂ ਮੈਨੂੰ ਲੱਗਦਾ ਕਿ ਤੁਹਾਨੂੰ ਵੀ ਲਗਾਤਾਰ ਮਿਲ ਰਹੀਆਂ ਹੋਣਗੀਆਂ।
ਬਿਲਕੁਲ, ਬਹੁਤ ਫਖਰ ਦੀ ਗੱਲ ਹੈ, ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ ਹੈ, ਮਤਲਬ ਕੈਨੋਟ ਬੀ ਡਿਸਕ੍ਰਾਈਬਡ ਇਨ ਵਰਡਸ। ਹਾਂਜੀ।
ਤੁਸੀਂ ਕਿਹਾ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਪਰ ਮੈਂ ਇੱਕ ਇੱਥੇ ਚੀਜ਼ ਜ਼ਰੂਰ ਜਾਣਨਾ ਚਾਹਾਂਗਾ, ਇਹ ਜੋ ਲਾਈਨ ਚੁਣਨ ਦਾ ਸੁਪਨਾ ਸੀ ਉਹ ਇਹਨਾਂ ਦਾ ਖੁਦ ਦਾ ਸੀ ਜਾਂ ਤੁਹਾਡਾ ਵੀ ਕੋਈ ਰੋਲ ਰਿਹਾ, ਤੁਸੀਂ ਕੋਈ ਗਾਈਡੈਂਸ ਜਿਹੜਾ ਇਹਨਾਂ ਨੂੰ ਗਾਈਡ ਕੀਤਾ ਵਾ ਜਾਂ ਕਿਸ ਤਰੀਕੇ ਸਾਰੀ ਸਪੋਰਟ ਰਹੀ ਆ ਤੁਹਾਡੇ ਵੱਲੋਂ?
ਨਹੀਂ, ਜੋ ਲਾਈਨ ਕਾਮਰਸ ਚੁਣਨਾ ਇਹਦਾ ਆਪਣਾ ਡਿਸੀਜਨ ਸੀਗਾ। ਇਹ ਕਹਿੰਦੀ ਮੈਨੂੰ ਮਤਲਬ ਕਿ ਸਾਇੰਸ ਮੈਨੂੰ ਨਹੀਂ, ਮੈਂ ਨਹੀਂ ਪਰਸਿਊ ਕਰਨਾ। ਇਹਨੂੰ ਇੰਟਰਸਟ ਸ਼ੁਰੂ ਤੋਂ ਮੈਥਸ ਜ਼ਿਆਦਾ ਅੱਛਾ ਲੱਗਦਾ ਸੀ, ਪਲੱਸ ਅਕਾਊਂਟੈਂਸੀ, ਇਹਨੂੰ ਮਤਲਬ ਉਹਦੇ ਵਿੱਚ ਵੀ ਕਾਫੀ ਇੰਟਰਸਟ ਸੀਗਾ। ਇਕਨੋਮਿਕਸ ਤਾਂ ਜਦੋਂ ਇਹਨੇ ਪਲੱਸ 1 ਜਾ ਕੇ ਸਟੱਡੀ ਕੀਤਾ, ਇਕਨੋਮਿਕਸ ਸਬਜੈਕਟ ਨੂੰ ਪਹਿਚਾਨਿਆ, ਉਦੋਂ ਫਿਰ ਇਹਨੂੰ ਲੱਗਾ ਕਿ ਇਕਨੋਮਿਕਸ ਤਾਂ ਅਕਾਊਂਟੈਂਸੀ ਤੋਂ ਵੀ ਜ਼ਿਆਦਾ ਇੰਟਰਸਟਿੰਗ ਲੱਗ ਰਹੀ ਹੈ ਮੈਨੂੰ। ਤੋ ਮਤਲਬ ਕਾਮਰਸ ਇਹਨੇ ਆਪਣੀ ਮਰਜ਼ੀ ਨਾਲ ਚੂਜ਼ ਕੀਤਾ, ਅਸੀਂ ਕਦੀ ਪ੍ਰੈਸ਼ਰਾਈਜ਼ ਨਹੀਂ ਕੀਤਾ ਕਿ ਸਾਇੰਸ ਲੈ ਜਾਂ ਕਾਮਰਸ ਲੈ।
ਜੀ। ਇੱਕ ਚੀਜ਼ ਹੋਰ, ਜਿੱਦਾਂ ਅਕਸਰ ਅਸੀਂ ਘਰਾਂ ਦੇ ਵਿੱਚ ਦੇਖਦੇ ਹਾਂ, ਪੇਰੈਂਟਸ ਨਾ ਜਦੋਂ ਵੀ ਕੋਈ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਵਾ ਤਾਂ ਉਹਨਾਂ ਦਾ ਇੱਕ ਪ੍ਰੈਸ਼ਰ ਹੁੰਦਾ ਵਾ ਕਿ ਤੁਸੀਂ ਪੜ੍ਹਾਈ ਦੇ ਲਈ ਇੰਨਾ ਟਾਈਮ ਕੱਢੋ, ਤੁਸੀਂ ਲਗਾਤਾਰ ਪੜ੍ਹੋ। ਕਈ ਵਾਰ ਕੀ ਹੁੰਦਾ ਕਿ ਬੱਚੇ ਦਾ ਮਨ ਨਹੀਂ ਹੁੰਦਾ ਪੜ੍ਹਾਈ ਦੇ ਵਿੱਚ, ਪਰ ਉਹਨੂੰ ਧੱਕੇ ਦੇ ਨਾਲ ਕਿਤਾਬ ਦੇ ਕੇ ਬਿਠਾ ਤਾਂ ਦਿੱਤਾ ਜਾਂਦਾ, ਪਰ ਉਹ ਹੁੰਦਾ ਕਿ ਸ਼ਾਇਦ ਨਾ ਤਾਂ ਉਹ ਪੜ੍ਹ ਪਾਉਂਦਾ ਵਾ ਚੰਗੀ ਤਰ੍ਹਾਂ ਤੇ ਨਾ ਹੀ ਖੇਡ ਪਾਉਂਦਾ, ਉੱਤੋਂ ਪ੍ਰੈਸ਼ਰ ਹੈ ਜਿਹੜਾ ਉਹ ਅਲੱਗ ਹੋ ਜਾਂਦਾ। ਤੁਸੀਂ ਇਸ ਮਾਮਲੇ ਨੂੰ ਲੈ ਕੇ ਪੇਰੈਂਟਸ ਨੂੰ ਕੀ ਗਾਈਡੈਂਸ ਦੇਣਾ ਚਾਹੋਗੇ?
ਮੈਂ ਤਾਂ ਇਹ ਗਾਈਡੈਂਸ ਦੇਣਾ ਚਾਹੂੰਗੀ, ਜ਼ਬਰਦਸਤੀ ਬਿਠਾਉਣ ਦਾ ਤਾਂ ਕੋਈ ਫਾਇਦਾ ਨਹੀਂ। ਉਹ ਕਿਤਾਬ ਅੱਗੇ ਰੱਖ ਕੇ ਬੈਠਣ ਦੇ ਮਾਇੰਡ ਦੀ ਥਕਾਨ ਬੱਚੇ ਨੂੰ ਉਨੀ ਹੋ ਜਾਂਦੀ ਹੈ, ਪਰ ਜਾਂਦਾ ਕੁਛ ਨਹੀਂ ਹੈ ਮਾਇੰਡ 'ਚ। ਉਹਦੀ ਬਜਾਏ ਇਹ ਹੈ ਕਿ ਜਦੋਂ ਉਹਦਾ ਆਪਣਾ ਮਨ ਹੈ ਪੜ੍ਹਨ ਦਾ, ਉਹਦੇ 'ਚ ਕੁਛ ਇਸ ਤਰ੍ਹਾਂ ਦੀ ਚੇਂਜਿਸ ਹੋ ਜਾਣ ਕਿ ਉਹ ਆਪਣੇ ਆਪ ਹੀ ਕਹੇ ਕਿ मैं अब पढ़ लेता हूँ थोड़ा सा, तो ਉਹ ਕਰੇਗਾ ਤਾਂ ਉਹ ਥੋੜ੍ਹੀ ਦੇਰ 'ਚ ਹੀ ਉਹ ਜ਼ਿਆਦਾ ਆਊਟਪੁੱਟ ਕੱਢ ਲਏਗਾ। ਉਸ ਚੀਜ਼ ਦੀ ਵੇਟ ਕਰੋ। ਔਰ ਬੱਚੇ ਦੇ, ਹਰ ਬੱਚਾ ਜ਼ਰੂਰੀ ਨਹੀਂ ਹੁੰਦਾ ਅਕੈਡਮਿਕਲੀ ਬਹੁਤ ਸਟਰੋਂਗ ਹੋਏ, ਕੋਈ ਬੱਚਾ ਸਪੋਰਟਸ ਵਿੱਚ ਹੁੰਦੇ ਆ ਤਾਂ ਉਹਨੂੰ ਉਧਰ ਸਪੋਰਟ ਕਰ ਦਿਓ।
ਜੀ।
ਮਤਲਬ ਆਪਣੇ ਬੱਚੇ ਨੂੰ ਪ੍ਰੈਸ਼ਰਾਈਜ਼, ਸਟ੍ਰੈਸ ਨਾ ਦਿਓ ਫਾਲਤੂ ਦਾ ਕਿ ਔਰ ਕਿਸੇ ਨਾਲ ਕੰਪੇਅਰ ਨਹੀਂ ਕਰੋ ਆਪਣੇ ਬੱਚੇ ਨੂੰ। ਸਭ ਤੋਂ ਵੱਡੀ ਗੱਲ ਹੈ, ਹਰ ਬੱਚਾ ਯੂਨੀਕ ਹੈ, ਕਿਸੇ ਨਾਲ ਕੰਪੇਅਰ ਨਹੀਂ ਕਰੋ ਕਿ उसके इतने मार्क्स आए हैं, तेरे भी आने चाहिए, या उसने ये कर दिया तो तूने क्यों नहीं किया। वो भी कुछ ना कुछ करेगा और कर ही देगा।
ਅਲੱਗ ਫੀਲਡ ਦੇ ਵਿੱਚ ਹੋ ਸਕਦਾ ਕਿ ਉਹਨਾਂ ਦੇ ਕੋਲ ਜੋ ਸਕਿੱਲ ਨੇ ਉਹ ਅਲੱਗ ਫੀਲਡ ਦੇ ਹੋਣ।
ਬਿਲਕੁਲ, ਹਾਂਜੀ, ਬਿਲਕੁਲ ਇਹੀ ਹੈ।
ਬਿਲਕੁਲ ਜੀ, ਤਾਂ ਇਹ ਪਰਿਵਾਰ ਹੈ। ਦੱਸ ਦਈਏ ਕਿ ਮੈਮ, ਇੱਕ ਚੀਜ਼ ਹੋਰ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਜਿੱਦਾਂ ਮੈਮ ਨੇ ਵੀ ਜ਼ਿਕਰ ਕੀਤਾ ਵਾ, ਕਈ ਵਾਰ ਕੀ ਹੁੰਦਾ ਕਿ ਬੱਚੇ ਦਾ ਇੰਟਰਸਟ ਜਿਹੜਾ ਕਿਸੇ ਹੋਰ ਫੀਲਡ ਦੇ ਵਿੱਚ ਹੁੰਦਾ, ਪਰ ਪੇਰੈਂਟਸ ਦਾ ਵੀ ਕਾਫੀ ਜ਼ਿਆਦਾ ਪ੍ਰੈਸ਼ਰ ਹੁੰਦਾ ਕਿ ਨਹੀਂ, ਤੁਸੀਂ ਇਹ ਚੀਜ਼ ਕਰੋ। ਤਾਂ ਉਸ ਲਾਈਨ ਦੇ ਉਸ ਸਮੇਂ ਨੂੰ ਆ ਕੇ ਬੱਚਾ ਕਿੱਦਾਂ ਆਪਣੇ ਆਪ ਨੂੰ ਸੰਭਾਲੇ, ਕਿ ਕਿੱਦਾਂ ਉਹਨੂੰ ਗਾਈਡ ਕੀਤਾ ਜਾਵੇ? ਕਿਉਂਕਿ ਅਕਸਰ ਹੁੰਦਾ ਕਿ ਸਕੂਲ ਦੇ ਵਿੱਚ ਵੀ ਨਾ ਬੱਚੇ ਕਈ ਵਾਰ ਤਾਂ ਹੁੰਦਾ ਕਿ ਟੀਚਰਸ ਨਾਲ ਗੱਲਬਾਤ ਕਰ ਲੈਂਦਾ, ਪਰ ਕਈ ਵਾਰ ਉਹ ਟੀਚਰਸ ਦੇ ਨਾਲ ਵੀ ਗੱਲਬਾਤ ਨਹੀਂ ਕਰ ਪਾਉਂਦੇ।
ਅਸੀਂ ਬਹੁਤ ਧਿਆਨ ਰੱਖਦੇ ਹੈਗੇ ਹਾਂ ਸ਼ੁਰੂ ਤੋਂ ਹੀ ਔਰ ਬੱਚਿਆਂ ਦੇ ਇੰਟਰਸਟ ਨੂੰ ਅਸੀਂ ਵਾਚ ਕਰਦੇ ਰਹਿੰਦੇ ਹਾਂ ਔਰ ਉਹਨਾਂ ਦੀ ਕਾਉਂਸਲਿੰਗ ਕਰਦੇ ਹੈਗੇ ਹਾਂ। ਔਰ ਅਸੀਂ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਵੀ ਅਸੀਂ ਬਹੁਤ ਸਪੋਰਟ ਕਰਦੇ ਹਾਂ ਔਰ ਅਸੀਂ ਇਹ ਕਹਿੰਦੇ ਹੈਗੇ ਹਾਂ ਕਿ ਤੁਸੀਂ ਯੂਨੀਕ ਬਣਨਾ, ਕਿਉਂਕਿ ਹਰ ਬੱਚੇ ਦੇ ਵਿੱਚ ਪੋਟੈਂਸ਼ੀਅਲ ਹੈ। ਕੋਈ ਡਿਸੇਬਲਡ ਕਦੇ ਵੀ ਕੋਈ ਬੱਚਾ ਨਹੀਂ ਹੁੰਦਾ, ਡਿਫਰੈਂਟਲੀ ਏਬਲਡ ਹੁੰਦੇ ਨੇ। ਇਸ ਕਰਕੇ ਉਸ ਬੱਚੇ ਦੇ ਅੰਦਰ ਦੇ ਪੋਟੈਂਸ਼ੀਅਲ ਨੂੰ ਪਹਿਚਾਨੀਏ ਤੇ ਬੱਚੇ ਨੂੰ ਉਸ ਏਰੀਆ ਦੇ ਵਿੱਚ ਅਸੀਂ ਸਪੋਰਟ ਕਰਦੇ ਹਾਂ। ਉਹਦੀ ਸਾਡੇ ਕੋਲ ਕਾਉਂਸਲਿੰਗ, ਸਾਡੇ ਸੈਸ਼ਨਸ ਹੁੰਦੇ ਨੇ, ਬੱਚੇ ਦੇ ਕਰੀਅਰ ਗਾਈਡੈਂਸ ਅਸੀਂ ਬੱਚਿਆਂ ਦੀ ਕਰਵਾਉਂਦੇ ਹਾਂ ਔਰ ਇਹਦੇ ਨਾਲ ਨਾਲ ਅਸੀਂ ਪੇਰੈਂਟਸ ਦੀ ਓਰੀਐਂਟੇਸ਼ਨ ਵੀ ਕਰਦੇ ਹਾਂ ਔਰ ਉਹਨਾਂ ਨੂੰ ਪਰਸਨਲੀ ਮਿਲਦੇ ਵੀ ਹੈਗੇ ਹਾਂ।
ਅਨੰਨਿਆ, ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹੂੰਗਾ, ਜਿੱਦਾਂ ਤੁਸੀਂ ਐਗਜ਼ਾਮ ਦਿੱਤਾ ਵਾ, ਕਿੰਨੇ ਕੈਂਡੀਡੇਟ ਸੀਗੇ ਜਿਨ੍ਹਾਂ ਦੇ ਵੱਲੋਂ ਐਪਲੀਕੇਸ਼ਨ ਫਿਲ ਕੀਤੀ ਗਈ ਸੀ ਤੇ ਕਿੰਨੇ ਕੈਂਡੀਡੇਟਸ ਦੇ ਵੱਲੋਂ ਐਗਜ਼ਾਮ ਜਿਹੜਾ ਦਿੱਤਾ ਗਿਆ ਸੀਗਾ?
करीब 13 लाख बच्चों ने एग्ज़ाम के लिए रजिस्टर करा था एंड अराउंड 11 लाख बच्चों ने एग्ज़ाम में अपीयर करा था।
ਤਾਂ 11 ਲੱਖ ਤੋਂ ਪਲੱਸ ਦੇ ਮੇਰੇ ਖਿਆਲ ਨਾਲ ਗਿਣਤੀ ਜੋ ਐਕਚੁਅਲ ਇੱਕ ਅੰਕੜਾ ਆਇਆ ਵਾ, ਉਹਦੀ ਗੱਲ ਕਰੀਏ ਤਾਂ ਇੰਨੀ ਵੱਡੀ ਗਿਣਤੀ ਦੇ ਵਿੱਚੋਂ ਤੁਸੀਂ ਨੰਬਰ 1 ਹੋ, ਤਾਂ ਕਿੰਨਾ ਕਿੰਨਾ ਕੁ ਪ੍ਰਾਊਡ ਫੀਲ ਹੋ ਰਿਹਾ ਜਾਂ ਕਿਸ ਤਰੀਕੇ ਦੀਆਂ ਹੁਣ ਫੀਲਿੰਗਸ ਚੱਲ ਰਹੀਆਂ ਨੇ ਮਨ ਦੇ ਵਿੱਚ?
मेरे को बहुत खुशी हो रही है और मुझे बहुत ब्लेस्ड फील हो रहा है कि मेरी मेरी मेहनत को फ्रूट्स मिले।
ਦੋਸਤਾਂ ਦਾ ਕੀ ਕਹਿਣਾ ਵਾ, ਕਿਉਂਕਿ ਤੁਸੀਂ ਸਕੂਲ ਦੇ ਵਿੱਚ ਪਹੁੰਚੇ ਹੋ, ਦੇਖਿਆ ਕਾਫੀ ਦੋਸਤ ਵੀ ਤੁਸੀਂ ਤੁਹਾਡੇ ਨਾਲ, ਤੁਸੀਂ ਜਦੋਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਆ, ਤਾਂ ਕੀ ਕਹਿਣਾ ਸੀ, ਕਿੱਦਾਂ ਦੇ ਸਵਾਲ ਸੀਗੇ?
और फ्रेंड्स तो मेरे बहुत खुश हैं, मुझे सबके मैसेजेस भी आए, बहुत लोगों के मैसेजेस भी आए, कॉल्स भी आई, तो बस सब बहुत खुश हैं।
ਜੀ।
जी।
ਤਾਂ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਫਰੈਂਡਸ ਨੇ ਜਾਂ ਜਿਹੜੇ ਤੁਹਾਡੇ ਤੋਂ ਜੂਨੀਅਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਹੁਣ ਤੁਹਾਡੇ ਤੱਕ ਬਹੁਤ ਸਾਰੇ ਸਵਾਲ ਵੀ ਆਉਣਗੇ ਕਿ ਤੁਸੀਂ ਇਹ ਕਿੱਦਾਂ ਅਚੀਵ ਕੀਤਾ ਗੋਲ, ਕਿੱਦਾਂ ਤਿਆਰੀ ਕੀਤੀ ਆ, ਉਹਨਾਂ ਨੂੰ ਕੀ ਮੈਸੇਜ ਹੈ? ਕਿਉਂਕਿ ਬਹੁਤ ਸਾਰੇ ਸਟੂਡੈਂਟਸ ਅਜਿਹੇ ਹੋਣਗੇ ਜਿਹੜੇ ਤੁਹਾਡੇ ਤੱਕ ਪਹੁੰਚ ਨਹੀਂ ਕਰ ਸਕਦੇ ਹੋਣੇ, ਤਾਂ ਵੀਡੀਓ ਦੇ ਥਰੂ ਮੈਂ ਚਾਹੁੰਦਾ ਕਿ ਇੱਕ ਮੈਸੇਜ ਤੁਹਾਡਾ ਉਹਨਾਂ ਤੱਕ ਵੀ ਜ਼ਰੂਰ ਪਹੁੰਚੇ ਜਿਹੜੇ ਇਸ ਐਗਜ਼ਾਮ ਦੀ ਤਿਆਰੀ ਕਰ ਰਹੇ ਆ।
इस एग्ज़ाम की तैयारी करने के लिए सबसे पहले तो बहुत अर्ली स्टार्ट करो। सबसे ज़्यादा फोकस इंग्लिश को दो, क्योंकि वो डिफरेंट सब्जेक्ट है और उसके मार्क्स कंपलसरी होते हैं। तो और कंसिस्टेंटली तैयारी करो, एनसीईआरटी पे बहुत फोकस करो और मॉक टेस्ट बहुत सारे दो।
ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ, ਤੇ ਫਿਰ ਤੋਂ ਮੁਬਾਰਕਬਾਦ ਹੈ ਕਿ ਤੁਸੀਂ ਇੱਕ ਬੜੀ ਵੱਡੀ ਅਚੀਵਮੈਂਟ ਹਾਸਲ ਕੀਤੀ ਹੈ, ਤੇ ਉਮੀਦ ਕਰਦੇ ਹਾਂ ਕਿ ਅੱਗੇ ਵੀ ਤੁਸੀਂ ਇਸੇ ਤਰ੍ਹਾਂ ਲੁਧਿਆਣੇ ਦਾ ਤੇ ਪੰਜਾਬ ਦਾ ਨਾਮ ਆ ਜਿਹੜਾ ਉਹ ਚਮਕਾਉਂਗੇ ਤੇ ਸਕੂਲ ਦਾ ਨਾਮ ਚਮਕਾਉਂਗੇ। ਤਾਂ ਉਮੀਦ ਕਰਦੇ ਹਾਂ ਜੀ ਕਿ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਏਗੀ। ਤਾਂ ਇਸ ਬੇਟੀ ਦੇ ਵੱਲੋਂ ਲੁਧਿਆਣੇ ਦਾ ਤੇ ਪੰਜਾਬ ਦਾ ਨਾਮ ਜਿਹੜਾ ਚਮਕਾਇਆ ਗਿਆ ਵਾ, CUET UG ਦੇ ਵਿੱਚ ਜਿਹੜਾ ਇਹਨਾਂ ਦੇ ਵੱਲੋਂ ਫਸਟ ਰੈਂਕ ਹਾਸਲ ਕੀਤਾ ਗਿਆ ਇੰਡੀਆ ਦੇ ਵਿੱਚ। ਤਾਂ ਜੇਕਰ ਤੁਸੀਂ ਵੀ ਇਸ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤਾਂ ਜਿੱਦਾਂ ਅਨੰਨਿਆ ਦੇ ਵੱਲੋਂ ਕਿਹਾ ਗਿਆ ਕਿ ਤਿਆਰੀ ਥੋੜ੍ਹਾ ਜਿਹਾ ਸਮਾਂ ਪਹਿਲਾਂ ਸ਼ੁਰੂ ਕਰੋ ਤਾਂ ਕਿ ਤੁਹਾਨੂੰ ਨੇੜੇ ਜਾ ਕੇ ਜ਼ਿਆਦਾ ਪੜ੍ਹਾਈ ਨਾ ਕਰਨੀ ਪਏ। ਉੱਥੇ ਹੀ ਜੇਕਰ ਕੋਈ ਮਨ 'ਚ ਵਿਚਾਰ ਜਾਂ ਸੁਝਾਅ ਹੈ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।